ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਖਰਾਬ ਹੋਈ ਹੈ, ਉਲਟੀਆਂ ਲੱਗੀਆਂ।
ਇਹ ਅੱਜ ਦੀ ਤਾਂ ਨਹੀਂ, ਤਾਂ ਤੁਹਾਨੂੰ ਦੱਸੀ ਰਿਹਾ ਵੀ ਜਦੋਂ ਦਿਨ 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 ਪਰ ਦਿਨ ਜ਼ਿਆਦਾ ਖਰਾਬ ਹੋਣੀ ਹੈ।
ਪਰ ਹੁਣ ਆਪਸੀ ਸਹਿਮਤੀ ਨੂੰ ਲੈ ਕੇ ਕੀ ਕੀ ਫਸਿਆ ਲੱਗਦਾ ਹੈਗਾ ਤੁਹਾਨੂੰ? ਮਤਲਬ ਆਪਸ ਵਿੱਚ ਕਿੱਥੇ ਮਸਲਾ ਅੜਿਆ ਲੱਗਦਾ ਹੈਗਾ?
ਇਹ ਤਾਂ ਤੁਹਾਨੂੰ ਪਤਾ ਹੋਣਾ।
ਖਨੌਰੀ ਤੇ ਸ਼ੰਭੂ ਦੇ ਵਿੱਚ ਫੋਟੋਆਂ ਇਕੱਠੀਆਂ ਨਜ਼ਰ ਆਉਣਗੀਆਂ ਇੱਕੋ ਸਟੇਜ ਤੋਂ?
ਕਰਾ ਕੇ ਲਾਇਆ ਪਹਿਲਾਂ।
ਖਨੌਰੀ ਤੇ ਸ਼ੰਭੂ ਦੇ ਵਿੱਚ
ਜੇ ਦੇਖਦਾ
ਇੱਕੋ ਸਟੇਜ ਤੋਂ ਇੱਕੋ ਸਟੇਜ ਤੋਂ ਇਕੱਠੇ ਨਜ਼ਰ ਆਓਗੇ?
ਇੱਕ ਸਟੇਜ ਤੋਂ।
ਹਾਂਜੀ, ਆਓਗੇ ਜੀ, ਸਾਰੇ ਇਕੱਠੇ ਹੋਗੇ?
ਇਕੱਠਾ ਐਕਸ਼ਨ ਹੋਏਗਾ?
ਚੱਲਦਾ ਰਹੂਗਾ, ਬੰਦੇ ਮਰਨਗੇ।
ਮੈਨੂੰ ਤਾਂ ਤੁਹਾਡੇ ਸਵਾਲ ਨਹੀਂ ਸਮਝ ਆ ਰਿਹਾ।
ਤਾਂ ਲੱਗਦਾ ਕਿ ਮਰਨ ਵਰਤ ਵਾਲੇ ਮਸਲੇ ਨੂੰ ਲੈ ਕੇ ਜਿਹੜਾ ਹਾਲੇ ਤੱਕ ਅੱਗੇ ਨਹੀਂ ਕੋਈ ਜਿਹੜਾ ਹੱਲ ਨਿਕਲ ਰਿਹਾ।
ਇਹਦੇ ਬਾਰੇ ਹੁਣ ਕੀ ਕਹਾਂ ਮੈਂ ਕਿ
ਪਤਾ ਨਹੀਂ ਕਿਸੇ ਫੋਟੋ ਦੇਖਣੀ ਚਾਹੁੰਦੇ ਇਹ।
ਤੁਹਾਡੇ ਜਿਹੜੇ ਯੂਨੀਅਨ ਦੇ ਤੁਹਾਡੇ ਯੂਨੀਅਨ ਦੇ ਆਗੂ ਨੇ, ਉਹ ਸਾਨੂੰ ਖਨੌਰੀ ਮੋਰਚੇ ਤੇ ਨਜ਼ਰ ਆਉਣ, ਸਿੱਧਾ ਸਵਾਲ ਇਹ ਹੈ।
ਕਹਿੰਦੇ ਇਕੱਠੇ ਦੀ ਫੋਟੋ ਦੇਖਣੀ ਇਕੱਠੇ ਦੀ ਇੱਥੇ ਹੋਊਗੀ। ਖਨੌਰੀ ਖਨੌਰੀ ਦੇ ਉੱਥੇ
ਇਕੱਠੇ ਹੋ ਕੇ ਕਿਆ ਮੋਰਚਾ ਚਲਾਓਗੇ?
ਨਹੀਂ ਨਹੀਂ, ਅਸੀਂ ਤਾਂ ਸਵਾਲ ਕਰ ਰਹੇ ਬਾਪੂ ਜੀ, ਨਾ ਹੁਕਮ ਹੈ ਨਾ ਬੇਨਤੀ।
ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਖਰਾਬ ਹੋਈ ਹੈ, ਉਲਟੀਆਂ ਲੱਗੀਆਂ।
ਇਹ ਅੱਜ ਦੀ ਤਾਂ ਨਹੀਂ, ਤਾਂ ਤੁਹਾਨੂੰ ਦੱਸੀ ਰਿਹਾ ਵੀ ਜਦੋਂ ਦਿਨ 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 ਪਰ ਦਿਨ ਜ਼ਿਆਦਾ ਖਰਾਬ ਹੋਣੀ ਹੈ।
ਤੁਸੀਂ ਚਿੱਠੀ ਲਿਖੀ ਹੈ ਕਿ ਲੱਗਦਾ ਕਿ ਕੋਈ ਮਤਲਬ ਜਵਾਬ ਆ ਸਕਦਾ ਹੈਗਾ ਪ੍ਰਧਾਨ?
ਚਿੱਠੀਆਂ ਤਾਂ ਅਸੀਂ ਲਿਖਦੇ ਰਹੇ ਨੇ, ਰਾਸ਼ਟਰਪਤੀ ਨੂੰ ਵੀ, ਗਵਰਨਰ ਨੂੰ ਵੀ ਲਿਖੀਆਂ, ਸਾਰਿਆਂ ਨੂੰ ਲਿਖੀਆਂ।
ਪਰ ਹੁਣ ਆਪਸੀ ਸਹਿਮਤੀ ਨੂੰ ਲੈ ਕੇ ਕੀ ਕੀ ਫਸਿਆ ਲੱਗਦਾ ਹੈਗਾ ਤੁਹਾਨੂੰ? ਮਤਲਬ ਆਪਸ ਵਿੱਚ ਕਿੱਥੇ ਮਸਲਾ ਅੜਿਆ ਲੱਗਦਾ ਹੈਗਾ?
ਇਹ ਤਾਂ ਤੁਹਾਨੂੰ ਪਤਾ ਹੋਣਾ।
ਤੁਸੀਂ ਮੀਟਿੰਗ ਕਰੀ ਹੈ ਕਿ ਤਿੰਨ ਚਾਰ ਘੰਟੇ ਮੀਟਿੰਗ ਕਰੀ ਹੈ?
ਕਿੱਥੇ ਅੜਿਆ ਜੀ, ਸਾਨੂੰ ਤੋਂ ਦੱਸ ਦਿਓ। ਤੁਸੀਂ ਵੀ ਤਿੰਨ ਚਾਰ ਮੀਟਿੰਗਾਂ ਕਰ ਲਈਆਂ, ਇਕੱਠੇ ਕਿਤੇ ਦਿਖ ਨਹੀਂ ਰਹੇ।
ਕਿਸਾਨ ਆਗੂਆਂ ਦਾ ਆਪਸ
ਤੁਸੀਂ ਫੋਟੋ ਪਹਿਲਾਂ ਇਕੱਠੇ ਨਹੀਂ ਲਈ?
ਫੋਟੋ ਹੀ ਆਉਂਦੀ ਹੈ ਨਾ, ਦਿਲ ਮਿਲ ਜਾਣ ਤਾਂ ਵਧੀਆ।
ਖਨੌਰੀ ਤੇ ਸ਼ੰਭੂ 'ਚ ਵੀ ਇਕੱਠੀ ਫੋਟੋ ਆਊਗੀ ਜੀ?
ਉਗਰਾਹਾਂ ਸਾਹਿਬ, ਇਕੱਠਿਆਂ ਦਾ ਕੋਈ ਐਕਸ਼ਨ ਨਹੀਂ ਨਜ਼ਰ ਆ ਰਿਹਾ।
ਉਗਰਾਹਾਂ ਸਾਹਿਬ, ਖਨੌਰੀ ਤੇ ਸ਼ੰਭੂ ਦੇ ਵਿੱਚ ਫੋਟੋਆਂ ਇਕੱਠੀਆਂ ਨਜ਼ਰ ਆਉਣਗੀਆਂ ਇੱਕੋ ਸਟੇਜ ਤੋਂ?
ਉੱਥੇ ਕਰਾ ਕੇ ਲਾਇਆ ਪਹਿਲਾਂ।
ਖਨੌਰੀ ਤੇ ਸ਼ੰਭੂ ਦੇ ਵਿੱਚ
ਜੇ ਦੇਖਦਾ
ਇੱਕੋ ਸਟੇਜ ਤੋਂ ਇੱਕੋ ਸਟੇਜ ਤੋਂ ਇਕੱਠੇ ਨਜ਼ਰ ਆਓਗੇ?
ਇੱਕ ਸਟੇਜ ਤੋਂ।
ਪ੍ਰਧਾਨ ਜੀ, ਇਕੱਠੇ ਹੋ ਕੇ ਲੜੋਗੇ?
ਆਓਗੇ ਜੀ, ਸਾਰੇ ਇਕੱਠੇ ਹੋਗੇ?
ਇਕੱਠਾ ਐਕਸ਼ਨ ਹੋਏਗਾ?
ਚੱਲਦਾ ਰਹੂਗਾ, ਬੰਦੇ ਮਰਨਗੇ।
ਮੈਨੂੰ ਤਾਂ ਤੁਹਾਡੇ ਸਵਾਲ ਨਹੀਂ ਸਮਝ ਆ ਰਿਹਾ।
ਕੀ ਜਥੇਬੰਦੀਆਂ ਵੱਲੋਂ ਕੋਈ ਇਕੱਠਾ ਸੰਘਰਸ਼ ਆਊਗਾ?
ਨਹੀਂ ਯਾਰ, ਤੁਹਾਡੇ ਸਵਾਲ ਹੀ ਨਹੀਂ ਸਮਝ ਆ ਰਿਹਾ ਮੈਨੂੰ।
ਇੱਕ ਸੌ ਗਿਆਰਾਂ ਕਿਸਾਨ ਜਿਹੜੇ ਮਰਨ ਵਰਤ ਤੇ ਹੋਰ ਬੈਠ ਗਏ ਨੇ, ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਤਾਂ ਦੇਖੋ ਉਹਨਾਂ ਦਾ
ਖਨੌਰੀ ਬਾਰਡਰ ਤੇ ਫੋਟੋ ਨਹੀਂ ਲੱਗੀ ਉੱਥੇ? ਸ਼ੰਭੂ ਬਾਰਡਰ ਤੇ ਇਕੱਠੀਆਂ ਫੋਟੋਆਂ ਲੱਗੀਆਂ।
ਤਾਂ ਲੱਗਦਾ ਕਿ ਮਰਨ ਵਰਤ ਵਾਲੇ ਮਸਲੇ ਨੂੰ ਲੈ ਕੇ ਜਿਹੜਾ ਹਾਲੇ ਤੱਕ ਅੱਗੇ ਨਹੀਂ ਕੋਈ ਜਿਹੜਾ ਹੱਲ ਨਿਕਲ ਰਿਹਾ।
ਇਹਦੇ ਬਾਰੇ ਹੁਣ ਕੀ ਕਹਾਂ ਮੈਂ ਕਿ
ਮੋਰਚੇ ਨੂੰ ਸਮਰਥਨ ਦਿਓਗੇ?
ਪਤਾ ਨਹੀਂ ਕਿਸੇ ਫੋਟੋ ਦੇਖਣੀ ਚਾਹੁੰਦੇ ਇਹ।
ਤੁਹਾਡੇ ਜਿਹੜੇ ਵਰਕਰ ਨੇ, ਤੁਹਾਡੇ ਜਿਹੜੇ ਯੂਨੀਅਨ ਦੇ ਲੀਡਰ ਨੇ, ਤੁਹਾਡੇ ਯੂਨੀਅਨ ਦੇ ਆਗੂ ਨੇ, ਉਹ ਸਾਨੂੰ ਖਨੌਰੀ ਮੋਰਚੇ ਤੇ ਨਜ਼ਰ ਆਉਣ, ਸਿੱਧਾ ਸਵਾਲ ਇਹ ਹੈ।
ਕਹਿੰਦੇ ਇਕੱਠੇ ਦੀ ਫੋਟੋ ਦੇਖਣੀ ਹੈ। ਉਹਦੇ ਇਕੱਠੇ ਦੀ ਇੱਥੇ ਹੋਊਗੀ। ਖਨੌਰੀ ਖਨੌਰੀ ਦੇ ਉੱਥੇ
ਇਕੱਠੇ ਹੋ ਕੇ ਕਿਆ ਮੋਰਚਾ ਚਲਾਓਗੇ?
ਨਹੀਂ ਨਹੀਂ, ਅਸੀਂ ਤਾਂ ਸਵਾਲ ਕਰ ਰਹੇ ਬਾਪੂ ਜੀ, ਨਾ ਹੁਕਮ ਹੈ ਨਾ ਬੇਨਤੀ ਹੈ।
ਸਵਾਲ ਤਾਂ ਸਾਡਾ ਫੈਸਲਾ ਜੀ, ਜਦ ਜਥੇਬੰਦੀ ਸੋਚੋ ਫੈਸਲਾ ਕਰ।
ਉਹੀ ਪੁੱਛ ਰਹੇ ਜੀ।